ਵਾਹਿਗੁਰੂ। ਗੁਰੂ ਗਰੀਬ ਨਿਵਾਜ। ਨਿਮਾਣਿਓ ਕੇ ਮਾਨ, ਨਿਤਾਣਿਓ ਕੇ ਤਾਣ, ਨਿਉਟਿਓ ਕੀਓ ਓਟ। ਨਿਆਸਰਿਓ ਕੇ ਆਸਰਾ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ। ਗੁਰੂ ਜੀਓ। ਮਸਕੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਲ ਕੈ, ਸਾਗਰੰ ਲਗੰਤ ਪਿੰਗੰ ਤਮ ਪ੍ਰਗਾਸ ਅੰਧ ਕੈ ਤਮ ਪ੍ਰਗਾਸ ਅੰਧ ਕੈ। ਸਾਧ ਸੰਗੇਨ ਸਿਮਰਤ ਗੋਬਿੰਦ ਸ਼ਰਨ ਨਾਨਕ ਹਰ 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 ਗੁਰੂ ਗਰੀਬ ਨਿਵਾਜ। ਕਤ ਜਾਈਐ ਰੇ ਘਰ ਲਾਗੋ ਰੰਗ, ਕਤ ਜਾਈਐ ਰੇ ਘਰ ਲਾਗੋ ਰੰਗ, ਕਤ ਜਾਈਐ ਰੇ ਘਰ ਲਾਗੋ ਰੰਗ।
ਘਰ ਲਾਗੋ ਰੰਗ ਰੰਗ। ਕਤ ਜਾਈਐ ਰੇ ਘਰ ਲਾਗੋ ਰੰਗ। ਕਤ ਜਾਈਐ ਰੇ ਘਰ ਲਾਗੋ ਰੰਗ। ਮੇਰਾ ਚਿਤ ਨਾ ਚਲੈ ਮਨ ਭਇਓ ਪੰਗ। ਮੇਰਾ ਚਿਤ ਨਾ ਚਲੈ ਮਨ ਭਇਓ ਪੰਗ। ਕਤ ਜਾਈਐ ਰੇ ਘਰ ਲਾਗੋ ਰੰਗ। ਕਤ ਜਾਈਐ ਰੇ ਘਰ ਲਾਗੋ ਰੰਗ।
ਰੰਗ।
ਘਰ ਲਾਗੋ ਰੰਗ, ਘਰ ਲਾਗੋ ਰੰਗ, ਘਰ ਲਾਗੋ ਰੰਗ।
ਰੰਗ।
ਰੰਗ ਘਰ ਲਾਗੋ, ਘਰ ਲਾਗੋ ਰੰਗ। ਕਤ ਜਾਈਐ ਰੇ ਘਰ ਲਾਗੋ ਰੰਗ। ਕਤ ਜਾਈਐ ਘਰ ਲਾਗੋ
ਰੰਗ।
ਕਤ ਜਾਈਐ ਰੇ ਘਰ ਲਾਗੋ ਰੰਗ। ਮੇਰਾ ਚਿਤ ਨਾ ਚਲੈ ਮਨ ਭਇਓ ਪੰਗ। ਚਿਤ ਨਾ ਚਲੈ ਮਨ ਭਇਓ ਪੰਗ। ਕਤ ਜਾਈਐ ਰੇ ਘਰ ਲਾਗੋ ਰੰਗ। ਕਤ ਜਾਈਐ ਰੇ ਘਰ ਲਾਗੋ ਰੰਗ।
ਰੰਗ।
ਕਤ ਜਾਈਐ ਰੇ ਘਰ ਲਾਗੋ ਰੰਗ ਰੰਗ ਲਾਗੋ ਰੰਗ ਲਾਗੋ ਰੰਗ। ਕਤ ਜਾਈਐ ਰੇ ਘਰ ਲਾਗੋ ਰੰਗ। ਏਕ ਦਿਵਸ ਮਨ ਭਈ ਉਮੰਗ।
ਏਕ ਦਿਵਸ ਮਨ ਭਈ ਉਮੰਗ। ਏਕ ਦਿਵਸ, ਏਕ ਦਿਵਸ ਮਨ ਭਈ ਉਮੰਗ।
ਏਕ ਦਿਵਸ ਮਨ ਭਈ ਉਮੰਗ। ਏਕ ਦਿਵਸ ਮਨ ਭਈ ਉਮੰਗ, ਕਸ ਚੰਦਨ ਚੋਆ ਬਹੁ ਸੁਗੰਧ। ਕਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਏ। ਪੂਜਨ ਚਾਲੀ ਬ੍ਰਹਮ ਠਾਏ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਕਤ ਜਾਈਐ ਰੇ ਘਰ ਲਾਗੋ ਰੰਗ, ਕਤ ਜਾਈਐ ਰੇ ਘਰ ਲਾਗੋ ਰੰਗ, ਕਤ ਜਾਈਐ ਰੇ
ਘਰ ਲਾਗੋ ਰੰਗ,
ਕਤ ਜਾਈਐ ਰੇ ਘਰ ਲਾਗੋ ਰੰਗ। ਏਕ ਦਿਵਸ ਮਨ ਭਈ ਉਮੰਗ, ਕਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਏ। ਸੋ ਬ੍ਰਹਮ ਬਤਾਇਓ ਗੁਰ ਮਨ ਮਾਹਿ। ਜਹ ਜਾਈਐ ਤਹ ਜਲ ਪਖਾਨ, ਜਹ ਜਾਈਐ ਤਹ
ਜਲ ਪਖਾਨ, ਜਹ ਜਾਈਐ ਤਹ ਜਲ ਪਖਾਨ, ਜਹ ਜਾਈਐ ਤਹ ਜਲ ਪਖਾਨ।
ਜਹ ਜਾਈਐ ਤਹ ਜਲ ਪਖਾਨ। ਜਹ ਜਾਈਐ ਤਹ ਜਲ ਪਖਾਨ। ਤੂੰ ਪੂਰ ਰਹਿਓ ਹੈ ਸਭ ਸਮਾਨ। ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ ਦੇਖੈ ਜੋਏ। ਵੇਦ ਪੁਰਾਨ ਸਭ ਦੇਖੇ ਜੋ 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 ਵੇਦ ਪੁਰਾਨ ਸਭ ਦੇਖੇ ਜੋਏ, ਵੇਦ ਪੁਰਾਨ ਸਭ ਦੇਖੇ ਜੋਏ।
ਵੇਦ ਪੁਰਾਨ ਸਭ
ਊਹਾ ਤੋ ਜਾਈਐ ਜੋ ਇਹਾ ਨ ਹੋਏ, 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 ਊਹਾ ਤੋ ਜਾਈਐ ਜਾਈਐ ਜੋ ਇਹਾ ਨ ਹੋਏ, ਊਹਾ ਤੋ ਜਾਈਐ ਜੋ ਇਹਾ ਨ ਹੋਏ।
ਜਾਈਏ ਜੋ ਇਹਾ ਨਾ ਹੋਏ।
ਕਤ ਜਾਈਐ ਰੇ ਘਰ ਲਾਗੋ ਰੰਗ, ਕਤ ਜਾਈਐ ਰੇ ਘਰ ਲਾਗੋ ਰੰਗ,
ਰੰਗ
ਕਤ ਜਾਈਐ ਰੇ, ਕਤ ਜਾਈਐ ਰੇ ਘਰ ਲਾਗੋ ਰੰਗ, ਜਾਈਐ ਲਾਗੋ ਜੀ ਰੰਗ, ਕਤ ਜਾਈਐ ਰੇ ਲਾਗੋ।
ਰੰਗ ਕਤ ਜਾਈਏ ਰੇ ਘਰ ਰੰਗ।
ਮੇਰਾ ਚਿੱਤ ਨਾ ਚਲੇ, ਮੇਰਾ ਚਿਤ ਚਿਤ ਨਾ ਚਲੇ, ਮਨ ਹੋਇਓ ਬੰਕ, ਮੇਰਾ ਚਿਤ ਨਾ ਚਲੇ, ਮਨ ਭਇਓ ਭੰਗ।
ਮਨ
ਕਤ ਜਾਈਏ ਰੇ ਘਰ ਲਾਗੋ ਰੰਗ,
ਰੰਗ ਕਤ ਜਾਈਏ ਰੇ ਘਰ ਲਾਗੋ ਰੰਗ,
ਕਤ ਜਾਈਏ ਰੇ ਕਤ ਜਾਈਏ ਰੇ ਘਰ ਲਾਗੋ ਰੰਗ, ਕਤ ਜਾਈਏ ਰੇ ਘਰ ਲਾਗੋ ਰੰਗ।
ਕਤ ਜਾਈਏ ਘਰ ਲਾਗੋ ਰੰਗ।
ਆ ਕਤ ਜਾਈਏ ਰੇ ਘਰ ਲਾਗੋ ਰੰਗ, ਕਤ ਜਾਈਏ ਰੇ ਘਰ ਲਾਗੋ ਰੰਗ,
ਕਤ ਜਾਈਏ ਰੇ ਘਰ ਰੰਗ,
ਘਰ ਲਾਗੋ ਰੰਗ, ਲਾਗੋ ਰੰਗ, ਕਤ ਜਾਈਏ ਰੇ ਘਰ ਲਾਗੋ ਰੰਗ।
ਘਰ ਲਾਗੋ ਰੰਗ।
ਸਤਿਗੁਰ ਮੈਂ ਬਲਿਹਾਰੀ ਤੋਰ,
ਸਤਿਗੁਰ ਮੈਂ ਬਲਿਹਾਰੀ ਤੋਰ, ਸਤਿਗੁਰ ਮੈਂ ਬਲਿਹਾਰੀ ਮੈਂ ਬਲਹਾਰੀ ਤੋਰ, ਮੈਂ ਬਲਹਾਰੀ ਤੋਰ।
ਸਤਿਗੁਰ ਮੈਂ ਬਲਿਹਾਰੀ ਤੋਰ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਵਿਗਲ ਬ੍ਰਹਮ ਕਾਟੇ ਮੋਰ। ਜਿਨ ਸਕਲ ਵਿਗਲ ਬ੍ਰਹਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਰਾਮਾਨੰਦ ਸੁਆਮੀ ਰਮਤ ਬ੍ਰਹਮ, ਰਾਮਾਨੰਦ ਸੁਆਮੀ ਰਮਤ ਬ੍ਰਹਮ। ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਰਾਮਾਨੰਦ ਸੁਆਮੀ ਪਰ ਰਮਤ ਬ੍ਰਹਮ, ਰਮਤ ਬ੍ਰਹਮ, ਰਾਮਾਨੰਦ
ਸੁਆਮੀ ਰਮਤ ਬ੍ਰਹਮ।
ਗੁਰ ਕਾ ਸ਼ਬਦ ਕਾਟੇ ਕੋਟ ਕਰਮ, ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਕਤ ਜਾਈਐ ਰੇ ਘਰ ਲਾਗੋ ਰੰਗ, ਕਤ ਜਾਈਐ ਰੇ ਘਰ ਲਾਗੋ
ਰੰਗ,
ਘਰ ਲਾਗੋ ਰੰਗ। ਰੰਗ ਕਤ ਜਾਈਐ ਰੇ ਘਰ ਲਾਗੋ ਰੰਗ, ਕਤ ਜਾਈਐ ਰੇ ਘਰ ਲਾਗੋ ਰੰਗ, ਲਾਗੋ ਰੰਗ। ਕਤ ਜਾਈਐ ਘਰ ਲਾਗੋ
ਘਰ ਰੰਗ, ਕਤ ਜਾਈਐ ਘਰ ਲਾਗੋ ਰੰਗ।
ਕਤ ਜਾਈਏ ਘਰ ਲਾਗੋ ਰੰਗ, ਕਤ ਜਾਈਏ ਰੇ ਘਰ ਲਾਗੋ ਕਤ ਜਾਈਏ ਰੇ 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 ਘਰ ਲਾਗੋ ਰੰਗ।
ਰੰਗ,
ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ। ਮਨਮੁਖਾਂ ਸਾਧ ਨ ਪਾਇਆ, ਜਿਉ ਕਸਤੂਰੀ ਮਿਰਗ ਨ ਜਾਣੈ, ਜਿਉ ਕਸਤੂਰੀ ਮਿਰਗ ਨ ਜਾਣੈ, ਬ੍ਰਹਮ ਦਾ ਭਰਮ ਭੁਲਾਇਆ। ਕਤ ਜਾਈਐ ਘਰ
ਰੰਗ,
ਕਤ ਜਾਈਐ ਰੇ ਘਰ ਲਾਗੋ ਰੰਗ।
ਰੰਗ।
ਆ ਕਤ ਜਾਈਐ ਰੇ
ਘਰ ਲਾਗੋ ਰੰਗ।
ਰੰਗ ਘਰ ਲਾਗੋ ਰੰਗ ਘਰ ਲਾਗੋ ਰੰਗ ਘਰ ਲਾਗੋ ਰੰਗ ਘਰ ਲਾਗੋ ਰੰਗ।
ਹਰ ਹਰ ਨਾਮ ਜਪੰਤਿਆਂ ਕਛ ਨ ਕਹੇ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ।
ਹਰ ਤੇ ਮਿਲੇ ਗੋਪਾਲ, ਹਰ ਕਾ ਨਾਮ ਧਿਆਏ ਕੈ ਹੋ ਹਰਿ ਪਾਈ। ਕਰਮ ਲਿਖਨ ਤੇ ਪਾਈਐ ਰੁ ਸੁਹਾਈ। ਵਣ ਤ੍ਰਿਣ ਤ੍ਰਿਭੁਵਨ ਲਿਆਏ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੈ ਲਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁ ਨ ਧਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁ ਨ ਥਾਈ।
ਨਾਮ ਬਸੰਤ ਕੀ ਵਾਰ ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੇ ਹੋ ਹਰਿਆ ਪਾਈ। ਕਰਮ ਲਿਖਨ ਤੇ ਪਾਈਐ ਏ ਰੁ ਸੁਹਾਈ। ਵਣ ਤ੍ਰਿਣ ਤ੍ਰਿਭਵਨ ਮੋ ਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੈ ਲਥੀ ਸਭ ਛਾਈ। ਨਾਨਕ ਸਿਮਰੇ ਏਕ ਨਾਮ ਫਿਰ ਬਹੁ ਨਾ ਧਾਈ।
ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੁ ਮੇਰ। ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਆਪਣੇ ਚਰਨ ਪਾਇਨ ਵਿੱਚ ਦਈਓ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਾਮ ਨਾ ਮਾਨੋ। ਰਹਿਣ ਨਾਮ ਧਿਆਏ ਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਆਪਣੇ ਚਰਨ ਜਪਾਇਨ ਵਿੱਚ ਦਇਓ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਮਨ ਰੋਆ। ਦਿਨ ਰੈਨ ਨਾਮ ਧਿਆਇਂਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਵਾ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋ।
ਫਿਰ ਹੋਆ।